ਉੱਥੋਂ ਅਮਰੀਕਾ ਦੇ ਵਿੱਚ ਬੈਠੇ ਵੱਡੇ ਵਪਾਰੀਆਂ ਨੇ ਉੱਥੇ ਮਾਰਨੀ ਉਹਨਾਂ ਨੇ ਸਰਚ ਵੀ ਆਹ ਕਿੱਥੇ ਜ਼ਮੀਨ ਪਈ ਹੈ, 5000 ਕਿੱਲਾ, 3000 ਕਿੱਲਾ, ਕਿੰਨੀ ਇੰਨੀ ਜ਼ਮੀਨ ਸਾਨੂੰ ਚਾਹੀਦੀ ਹੈ। ਉਹ ਜ਼ਮੀਨ ਫ੍ਰੀ ਦੇਊ ਸਾਡੀ ਸਰਕਾਰ, ਫ੍ਰੀ, ਸੋਤੋਂ ਖੋਹ ਕੇ, ਤੁਹਾਡੀਆਂ ਪੰਚਾਇਤਾਂ ਤੋਂ ਖੋਹ ਕੇ। ਇਸ ਕਰਕੇ ਸੱਜਣੋ, ਲੜਾਈ ਤਾਂ ਉਧਰ ਨੂੰ ਵਧ ਗਈ, ਲੜਾਈ ਤਾਂ ਉੱਥੇ ਚੱਲ ਪਈ। ਹੁਣ ਤੁਹਾਨੂੰ ਇਹ ਮੇਰੀ ਗੱਲ ਬੋਲੀ ਹੋਈ ਓਪਰੀ ਲੱਗ ਸਕਦੀ ਹੈਗੀ, ਭਈ ਐਂ ਸਾਡੀਆਂ ਜ਼ਮੀਨਾਂ ਕੌਣ ਖੋਹ ਲੂ ਯਾਰ। ਤੁਹਾਨੂੰ ਬਾਈ ਕਿਸੇ ਨੇ ਪੁੱਛਿਆ? ਆਹ ਜਿਹੜਾ ਭਾਰਤਮਾਲਾ ਰੋਡ ਨਿਕਲਿਆਗਾ, ਸ਼ਾਇਦ ਸਾਡੇ ਪਿੰਡ ਦੀ ਕਿਸੇ ਦੀ ਜ਼ਮੀਨ ਨਹੀਂ ਆਈ, ਤੁਹਾਡੇ ਕਿਸੇ ਰਿਸ਼ਤੇਦਾਰ ਦੀ ਆਈ ਹੋ ਸਕਦੀ ਹੈ ਕਿਸੇ ਪਿੰਡ ਦੇ ਵਿੱਚ। ਭਾਰਤਮਾਲਾ ਰੋਡ ਨਿਕਲਿਆ, ਕਿਸੇ ਕਿਸਾਨ ਨੂੰ ਨਹੀਂ ਸੱਦਿਆ ਵੀ ਕਿੱਥੋਂ ਜ਼ਮੀਨ ਲੈਣੀ ਹੈ, ਕਿਸੇ ਪਟਵਾਰੀ ਨੂੰ ਸੱਦਿਆ, ਕਿਸੇ ਤਹਿਸੀਲਦਾਰ ਨੂੰ ਨਹੀਂ ਸੱਦਿਆ, ਕਿਸੇ ਕਾਨੂੰਗੋ ਦੀ ਲੋੜ ਨਹੀਂ ਪਈ। ਰਾਤੋਂ ਰਾਤ ਉਹਨਾਂ ਦੇ ਨਾਂ ਤੇ ਰਜਿਸਟਰੀਆਂ ਹੋ ਗਈਆਂ ਬਾਈ, ਕੰਪਨੀਆਂ ਦੇ ਨਾਂ ਤੇ ਰਾਤੋਂ ਰਾਤ। ਆਹ ਜਿਹੜੀ ਅੱਜ ਕਿਸਾਨਾਂ ਨੂੰ ਕੁੱਟ ਕੇ ਲਿਜਾ ਰਹੇ ਨੇ ਥਾਣੇ ਦੇ ਵਿੱਚ, ਇਹ ਵੀ ਉਹੀ ਰੌਲਾ ਹੈ। ਬਾਈਪਾਸ ਕੱਢ ਰਹੇ ਨੇ, ਪੈਸਾ ਕੋਈ ਨਹੀਂ ਦਿੱਤਾ, ਤਕਸੀਮਾਂ ਨਹੀਂ ਹੋਈਆਂ ਹੋਈਆਂ ਸਾਡੀਆਂ ਜ਼ਮੀਨਾਂ ਦੀਆਂ, ਤੇ ਤਕਸੀਮਾਂ ਨਹੀਂ ਹੋਈਆਂ, ਜ਼ਮੀਨ ਵਾਹੁੰਦਾ ਕੋਈ ਹੈ, ਨਾਂ ਕਿਸੇ ਦੇ ਹੈਗੀ, ਤਾਂ ਕਬਜ਼ਾ ਤਾਂ ਬਾਈ ਜਿਹਦਾ ਜ਼ਮੀਨ ਖੋਹੀ ਗਿਓ, ਫਿਰ ਪੈਸੇ ਤਾਂ ਉਹਨੂੰ ਦੇਣੇ ਬਣਦੇ ਨੇ। ਅਸੀਂ ਕਹਿੰਦੇ ਵੀ ਜਿਹਦੇ ਕੋਲ ਜ਼ਮੀਨ ਕਬਜ਼ੇ 'ਚ ਹੈ, ਉਹਨੂੰ ਪੈਸੇ ਦਿਓ। ਜੇ ਫੇਰ ਵੀ ਕੋਈ ਰੌਲਾ ਹੈ, ਪਿੰਡ ਦਾ ਇਕੱਠ ਕਰ ਲਓ, ਪੰਚਾਇਤ ਸੱਦ ਲਓ, ਜਿੱਧਰ ਲੋਕ ਕਹਿੰਦੇ ਨੇ ਫਿਰ ਉਹੋ ਜਿਹਾ ਤੁਸੀਂ ਕਰ ਦਿਓ। ਤੁਸੀਂ ਧੱਕੇ ਨਾਲ, ਮਤਲਬ ਜਿਹਦੇ ਨਾਂ ਤੇ ਰਜਿਸਟਰੀ ਜ਼ਮੀਨ ਕਿਸੇ ਦੇ ਨਾਂ ਤੇ ਹੋਰ ਹੈ, ਸਾਡੀਆਂ ਰੌਲੇ ਨੇ ਕਿ ਸਾਡੇ ਆਪਸੀ ਤਕਸੀਮਾਂ ਨਹੀਂ ਹੋਈਆਂ ਸਾਡੀਆਂ ਭਾਈਆਂ ਦੀਆਂ, ਉਹ ਤਕਸੀਮਾਂ ਨਾ ਹੋਣ ਕਰਕੇ ਪੈਸੇ ਬਾਈ ਉਹਨੂੰ ਜਾ ਵੜਦੇ ਨੇ, ਨਾਲੇ ਜ਼ਮੀਨ ਵਾਹੀ ਜਾਂਦਾ ਉਹ, ਨਾਲੇ ਉਹਨੂੰ ਪੈਸੇ ਵਗ ਜਾਂਦੇ ਨੇ, ਤੇ ਭਾਈਆਂ ਦਾ ਫੇਰ ਇੱਥੇ ਰੌਲਾ, ਇੱਥੇ ਫੇਰ ਸਿਆਪਾ ਖੜ੍ਹਾ ਸਾਡੇ ਜਾਨ ਨੂੰ ਏਡੇ ਵੱਡਾ। ਇਸ ਕਰਕੇ ਬਾਈ ਸਰਕਾਰ ਪਾਉਂਦੀ ਆ ਰੌਲੇ ਸਰਕਾਰ। ਇਸ ਕਰਕੇ ਸੱਜਣੋ, ਇਹ ਸਾਰਾ ਕੁਛ ਇਹ ਤਾਂ ਹੋ ਰਿਹਾਗਾ ਜੇ ਲੋਕ ਅਲੱਗ ਥਲੱਗ ਨੇ, ਜੇ ਲੋਕ ਹਲੇ ਇਕੱਠੇ ਨਹੀਂ ਹੋ ਸਕੇ। ਸਾਡੇ ਲੋਕਾਂ ਨੂੰ ਐਂ ਲੱਗਦਾ ਵੀ ਯਾਰ ਆਹ ਸਾਡਾ ਆਪਸੀ ਉਹ ਫਲਾਣੇ ਨਾਲ ਪ੍ਰਧਾਨ, ਫਲਾਣੇ ਨੂੰ ਯਾਰ ਪ੍ਰਧਾਨ ਬਣਾਤਾ, ਉਹਨੂੰ ਨਹੀਂ ਬਣਾਇਆ ਹੈਗਾ। ਸੱਜਣੋ, ਜਿਹਨੂੰ ਮਰਜ਼ੀ ਤੁਸੀਂ ਪ੍ਰਧਾਨ ਬਣਾਉਣਾ ਹੈ, ਤੁਹਾਡਾ ਪਿੰਡ ਬੈਠਾ ਹੈਗਾ, ਜੇ ਬਣਾਓਗੇ ਤਾਂ ਵੀ ਚੰਗੀ ਗੱਲ ਹੈ, ਨਹੀਂ ਬਣਾਉਣਾ ਤਾਂ ਵੀ ਤੁਹਾਡੀ ਮਰਜ਼ੀ ਹੈ ਸੱਜਣੋ। ਅਸੀਂ ਤਾਂ ਪਰ ਰੌਲਾ ਪਾਉਣੇ ਆ, ਰੌਲਾ ਪਿੰਡਾਂ ਦੇ ਵਿੱਚ ਖੜ੍ਹ ਕੇ ਵੀ ਬਾਈ ਜਥੇਬੰਦਕ ਹੋਏ ਬਿਨਾਂ ਬਚਦੇ ਨਹੀਂ ਹੈਗੇ। ਆਹ ਪਰਾਲੀ ਦੀ ਗੱਲ ਕਰਕੇ ਗਿਆ ਪ੍ਰਧਾਨ ਜੀ ਤੁਹਾਡੇ ਪਿੰਡ ਦੇ ਪਰਚਿਆਂ ਦੀ। ਆ ਸਾਨੂੰ ਨਹੀਂ ਪਤਾ, ਅਸੀਂ ਉਦੋਂ ਇਸ ਬਲਾਕ ਦੇ ਵਿੱਚ ਨਹੀਂ ਸੀਗੇ। ਇਹ ਬਲਾਕ ਦੇ ਵਿੱਚ ਸਾਡੀ ਲੀਡਰਸ਼ਿਪ ਦੇ ਵਿੱਚ ਥੋੜ੍ਹੇ ਬਹੁਤੇ ਫਰਕ ਆਏ, ਪਰ ਸੱਜਣੋ, ਜਥੇਬੰਦੀ ਜਿਹੜੇ ਵੀ ਲੀਡਰ ਦੇ ਉੱਤੇ ਮਾੜਾ ਮੋਟਾ ਆਂਚ ਹੈ, ਕੋਈ ਦਾਗ ਹੈ, ਉਹਨੂੰ ਜਥੇਬੰਦੀ ਰੱਖਦੀ ਨਹੀਂ ਹੈਗੀ। ਆਹ ਜਿਹੜੀਆਂ ਗੱਲਾਂ ਗਿਣਾਈਆਂ ਅਮਨ ਨੇ ਪਹਿਲਾਂ ਵੀ, ਆਹ ਜਥੇਬੰਦੀ ਦਾ ਨੀਤੀ ਪਾਲਿਸੀ ਦਾ ਸਿਧਾਂਤ ਹੈ, ਜੇ ਕੋਈ ਇਸ ਸਿਧਾਂਤ ਨੂੰ ਨਹੀਂ ਮੰਨਦਾ, ਉਹ ਸੱਜਣਾ ਸਾਡੀ ਜਥੇਬੰਦੀ ਦਾ ਹਿੱਸਾ ਨਹੀਂ ਹੋ ਸਕਦਾ। ਇਸ ਕਰਕੇ ਇਹ ਸਿਧਾਂਤ।